ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਦੇ ਦਖਲ ਨਾਲ ਪਿੰਡ ਧੁਲੇਤੇ ਦਾ ਜ਼ਮੀਨੀ ਵਿਵਾਦ ਸੁਲਝ ਗਿਆ। ਚੇਅਰਮੈਨ ਜਸਵੀਰ ਸਿੰਘ ਗੜ੍ਹੀ ਜ਼ਮੀਨੀ ਵਿਵਾਦ ਨੂੰ ਸੁਲਝਾਉਣ ਲਈ ਸ਼ਨੀਵਾਰ ਨੂੰ ਪਿੰਡ ਧੁਲੇਤਾ ਪੁੱਜੇ ਸਨ, ਜਿੱਥੇ ਪਹਿਲਾਂ ਉਨ੍ਹਾਂ ਦੇ ਮੌਕੇ ਦਾ ਜਾਇਜ਼ਾ ਲਿਆ। ਉਪਰੰਤ ਪਿੰਡ ਦੀ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਰਵਿਦਾਸ ਜੀ, ਮੋਹਤਬਰ ਵਿਅਕਤੀਆਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਅਤੇ ਸਾਰੀਆਂ ਧਿਰਾਂ ਦਾ ਪੱਖ ਜਾਣਿਆ। ਉਨ੍ਹਾਂ ਸਾਰੀਆਂ ਧਿਰਾਂ ਨੂੰ ਪਿੰਡ ਦੇ ਭਾਈਚਾਰੇ ਅਤੇ ਸਾਂਝ ਦੇ ਮੱਦੇਨਜ਼ਰ ਆਪਸੀ ਸਹਿਮਤੀ ਨਾਲ ਇਸ ਮਸਲੇ ਨੂੰ ਹੱਲ ਕਰਨ ਲਈ ਪ੍ਰੇਰਿਤ ਕੀਤਾ। ਚੇਅਰਮੈਨ ਸਰਦਾਰ ਗੜ੍ਹੀ ਦੇ ਯਤਨਾਂ ਸਦਕਾ ਪਿੰਡ ਧੁਲੇਤਾ ਦੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਦੇ ਜ਼ਮੀਨੀ ਵਿਵਾਦ ਸੰਬੰਧੀ ਪਿੰਡ ਦੀ ਪੰਚਾਇਤ, ਮੋਹਤਬਰ ਵਿਅਕਤੀਆਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਰਵਿਦਾਸ ਜੀ ਵੱਲੋਂ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ। ਇਸ ਦੇ ਨਾਲ ਹੀ ਗ੍ਰਾਮ ਪੰਚਾਇਤ ਧੁਲੇਤਾ ਵੱਲੋਂ ਕਾਰਵਾਈ ਰਜਿਸਟਰ ਅਤੇ ਮਤਿਆਂ ਵਿੱਚ ਆਈਆਂ ਤਕਨੀਕੀ ਕਮੀਆਂ ਨੂੰ ਦੇਖਦੇ ਹੋਏ, ਜਿਸ ਕਾਰਨ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਦਾ ਵਿਵਾਦ ਖੜ੍ਹਾ ਹੋਇਆ, ਸੰਬੰਧੀ ਪੰਚਾਇਤ ਸਕੱਤਰ ਦੀ ਤੁਰੰਤ ਪ੍ਰਭਾਵ ਨਾਲ ਬਦਲੀ ਕਰਨ ਦੇ ਸੁਝਾਅ ਵਿਭਾਗ ਨੂੰ ਦਿੱਤੇ। ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਨੇ ਭਾਈਚਾਰੇ ਨੂੰ ਭਰੋਸਾ ਦਿੰਦਿਆਂ ਕਿਹਾ, ਸੂਬੇ ਵਿੱਚ ਗੁਰੂ ਰਵਿਦਾਸ ਜੀ ਮਹਾਰਾਜ ਨਾਲ ਸੰਬੰਧਿਤ ਧਾਰਮਿਕ ਸਥਾਨਾਂ ਦੀਆਂ ਜ਼ਮੀਨਾਂ ਦੀ ਰੱਖਿਆ ਲਈ ਅਨੁਸੂਚਿਤ ਜਾਤੀਆਂ ਕਮਿਸ਼ਨ ਵਚਨਬੱਧ ਹੈ। ਉਨ੍ਹਾਂ ਕਿਹਾ, ਜੇਕਰ ਕਿਸੇ ਕਿਸਮ ਦੀ ਕੋਈ ਵਧੀਕੀ ਸਾਹਮਣੇ ਆਉਂਦੀ ਹੈ ਤਾਂ ਕਮਿਸ਼ਨ ਵੱਲੋਂ ਸਖਤ ਕਾਰਵਾਈ ਤੋਂ ਗੁਰੇਜ਼ ਨਹੀਂ ਕੀਤਾ ਜਾਵੇਗਾ। ਇਸ ਮੌਕੇ ਐਸਡੀਐਮ ਪਰਲੀਨ ਕੌਰ ਬਰਾੜ, ਡੀਐਸਪੀ ਐਸਐਸ ਬੱਲ, ਡਿਪਟੀ ਸੀਈਓ ਜ਼ਿਲ੍ਹਾ ਪਰਿਸ਼ਦ ਸੁਖਬੀਰ ਕੌਰ, ਤਹਿਸੀਲਦਾਰ ਮਨਦੀਪ ਸਿੰਘ, ਬੀਡੀਪੀਓ ਜਸਜੀਤ ਕੌਰ, ਸਰਪੰਚ ਸੁਖਬੀਰ ਸਿੰਘ, ਮੁਖੀ ਪੰਚ ਜਸਵੀਰ ਰਾਮ ਬਿਰਦੀ, ਧਰਮਪਾਲ ਬਿਰਦੀ, ਮਨਜੀਤ ਕੌਰ ਅਤੇ ਸਕੱਤਰ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਰਵਿਦਾਸ ਜੀ ਬਹਾਦਰ ਰਾਮ ਤੇ ਅਮਰਜੀਤ ਕੇਲੇ ਵੀ ਮੌਜੂਦ ਰਹੇ। ਗੁਰਾਇਆਂ ਤੋਂ ਰੋਹਨ ਕੁਮਾਰ ਦੀ ਖਾਸ ਰਿਪੋਰਟ।
ਜੈ ਗੁਰੂਦੇਵ, ਧੰਨ ਗੁਰੂਦੇਵ। ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ, ਇੱਕ ਮਹੀਨੇ ਤੋਂ ਪਿੰਡ ਧੁਲੇਤਾ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਕਮਿਊਨਿਟੀ ਹਾਲ ਦਾ ਜੋ ਮਸਲਾ ਚੱਲ ਰਿਹਾ ਸੀ, ਉਹ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜਨਾਬ ਚੇਅਰਮੈਨ ਸਾਹਿਬ ਜਸਵੀਰ ਸਿੰਘ ਗੜ੍ਹੀ ਜੀ, ਐਸਸੀ ਕਮਿਸ਼ਨ ਪੰਜਾਬ, ਉਹਨਾਂ ਵੱਲੋਂ ਜੋ ਅੱਜ ਸਾਰੇ ਮਸਲੇ ਦਾ ਹੱਲ ਕੀਤਾ ਗਿਆ ਹੈ। ਔਰ ਅਸੀਂ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਸਾਹਿਬ ਦਾ, ਜਸਵੀਰ ਸਿੰਘ ਗੜ੍ਹੀ ਜੀ ਦਾ ਔਰ ਸਾਡੇ ਪਿੰਡ ਦੇ ਸਰਪੰਚ ਸਾਹਿਬ ਦਾ, ਸਿਵਲ ਪ੍ਰਸ਼ਾਸਨ ਦਾ ਔਰ ਸਾਡੇ ਪੂਰੇ ਪਿੰਡ ਦੀ ਪੰਚਾਇਤ ਦਾ ਔਰ ਸਾਡੇ ਸਤਿਕਾਰਯੋਗ ਮਹਾਂਪੁਰਸ਼ ਜੋ ਸਾਡੇ ਦਰਮਿਆਨ, ਉਹਨਾਂ ਦਾ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਪਿੰਡ ਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਆਪਸ ਵਿੱਚ ਭਾਈਚਾਰਕ ਸਾਂਝ ਔਰ ਆਪਸ ਵਿੱਚ ਰਲ ਮਿਲ ਕੇ ਰਹਿਣ ਦੀ ਜੋ ਹੈ ਗੁਰੂ ਮਹਾਰਾਜ ਬਖਸ਼ਿਸ਼ ਕੀਤੀ ਹੈ, ਉਹ ਕਰੀਏ। ਧੰਨਵਾਦ ਜੀ।
ਨਗਰ ਧੁਲੇਤਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਮਿਊਨਿਟੀ ਹਾਲ ਨੂੰ ਲੈ ਕੇ ਜੋ ਵਿਵਾਦ ਸੀ, ਜਿਹਨੂੰ ਪੂਰੇ ਪੰਜਾਬ, ਦੇਸ਼ ਵਿਦੇਸ਼ ਵਿੱਚ ਗੁਰਦੁਆਰਾ ਸਾਹਿਬ ਦੇ ਵਿਵਾਦ ਦੇ ਨਾਂ ਤੇ ਉਭਾਰਿਆ ਗਿਆ, ਉਸ ਸੰਬੰਧੀ ਕਮਿਸ਼ਨ ਕੋਲ ਸ਼ਿਕਾਇਤਾਂ ਆਈਆਂ ਸੀ। ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ। ਸਾਰਾ ਪਿੰਡ, ਸਾਰਾ ਨਗਰ, ਸਾਰੇ ਮੋਤਬਰ ਇਲਾਕੇ ਦੇ ਇਕੱਠੇ ਕੀਤੇ। ਸਾਰਾ ਪ੍ਰਸ਼ਾਸਨ ਨੇ ਬੜੀ ਮੁਸਤੈਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ, ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚੱਲੀਆਂ, ਕਿ ਜਿਹੜੀ ਪੰਚਾਇਤ ਦੋ ਧੜਿਆਂ 'ਚ ਵੰਡੀ ਹੋਈ ਸੀ, ਪੂਰਾ ਪਿੰਡ ਦੋ ਧੜਿਆਂ 'ਚ ਵੰਡਿਆ ਹੋਇਆ ਸੀ, ਉਹਨਾਂ ਨੇ ਆਪਣਾ ਏਕਾ ਕੀਤਾ। ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ, ਉਹ ਮਾਨਯੋਗ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ। ਮਾਨਯੋਗ ਸਰਪੰਚ ਸਾਹਿਬ, ਇਹਨਾਂ ਮਤਿਆਂ ਦੇ ਵਿੱਚ ਮੋਟੀ-ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਜੋ 10 ਕਨਾਲ 4 ਮਰਲੇ ਦਾ ਰਕਬਾ ਆ, ਗ੍ਰਾਮ ਪੰਚਾਇਤ ਗੈਰ ਮੁਮਕਿਨ ਗਰਾਊਂਡ ਦੇ ਨਾਮ ਹੈ, ਉਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ੈੱਡ ਦੇ ਸਾਹਮਣੇ ਜੋ ਕੰਧਾਂ ਇਸ ਰਕਬੇ ਵਿੱਚੋਂ ਢਾਈਆਂ ਗਈਆਂ ਸਨ ਔਰ ਢਾਉਂਦੇ ਹੋਏ ਜੋ ਕਾਰਵਾਈ ਕੀਤੀ ਗਈ ਸੀ, ਉਹਨਾਂ ਕੰਧਾਂ ਨੂੰ ਉਸਾਰ ਕੇ ਡਾਕਟਰ BR Ambedkar ਭਵਨ ਤੱਕ ਕਮਿਊਨਿਟੀ ਹਾਲ ਬਣਾਇਆ ਜਾਵੇ, ਇਹੋ ਜਿਹਾ ਮਤਾ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਆ। ਇਹਦੇ ਨਾਲ ਹੀ ਜਿਹੜਾ ਮੂਹਰੇ ਜਗ੍ਹਾ ਛਡਾਈ ਗਈ ਆ, ਪਿੰਡ ਨਜਾਇਜ਼ ਕਬਜ਼ੇ ਸੀ, ਉਹਦੇ ਵਿੱਚ ਪਾਰਕ ਬਣਾਈ ਜਾਵੇ, ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਆ। ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਆ ਕਿ ਜਿਹੜਾ ਇਹ 10 ਕਨਾਲ 4 ਮਰਲੇ ਦੀਆਂ ਜੋ ਕੰਧਾਂ ਢਾਈਆਂ ਆ, ਇਹ 'ਚ ਦੁਬਾਰਾ ਉਸਾਰੀ ਕਰਾਈ ਜਾਵੇ। ਇਹ ਵੀ ਮਤੇ ਦੇ ਵਿੱਚ, ਇਹਦੀ ਕਾਪੀ PDF ਦੇ ਮਾਧਿਅਮ ਤੋਂ ਮਾਨਯੋਗ ਇਹ ਤੁਹਾਨੂੰ ਆ ਜਾਏਗੀ। ਉਹਦੇ 'ਚ ਦੁਬਾਰਾ ਢਾਈਆਂ ਗਈਆਂ, ਦੁਬਾਰਾ ਉਸਾਰੀ ਕਰਾਈ ਜਾਵੇ ਅਤੇ ਬਾਕੀ ਰਕਬੇ 'ਚ ਪਾਰਕ ਬਣਾਈ ਜਾਵੇ। ਇਹ ਵੀ ਪੰਚਾਇਤ ਨੇ ਸਰਬਸੰਮਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਆ। ਇਸੇ ਨਾਲ ਇਹਦੇ 'ਚ ਇੱਕ ਜਿਹੜੀ ਅਗਲੀ ਗੱਲ ਹੈ, ਜਿਹੜੀ ਗਾਹਾਂ ਕਦੇ ਭਵਿੱਖ 'ਚ ਇਹ ਵਿਵਾਦ ਨਾ ਪੈਦਾ ਹੋਵੇ, ਇਸ ਸੰਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ BDO, DDPO ਰਾਹੀਂ ਮਾਨਯੋਗ ਡਾਇਰੈਕਟਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਲੋੜੀਂਦੀ ਕਾਰਵਾਈ ਲਈ ਇਹ ਭੇਜਿਆ ਜਾਏਗਾ। ਇਹ ਵੀ ਮਤਾ ਪਾਇਆ ਆ ਔਰ ਮੈਂ ਇਹਦੇ ਲਈ ਸਮੁੱਚੀ ਪੰਚਾਇਤ ਦਾ, ਉਹ ਡਿਟੇਲ 'ਚ ਤੁਸੀਂ ਉਹਨੂੰ ਪੜ੍ਹ ਲਿਓ, ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ। ਦੂਜੀ ਗੱਲ, ਜਿਹੜਾ ਵਿਵਾਦ ਐਡਾ ਖੜ੍ਹਾ ਹੋਇਆ, ਦੋ ਦੋ ਮਤੇ ਪਏ, ਉਹਦੇ ਵਿੱਚ ਜਿਹੜੀ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ ਕਿ ਕਿਉਂਕਿ ਪੰਚਾਇਤ, ਪਿੰਡਾਂ ਦੇ ਲੋਕ ਭੋਲੇ ਹੁੰਦੇ ਆ, ਸਰਪੰਚ ਸਾਹਿਬ ਦੇਖੋ ਗੁਰਸਿੱਖ ਚਿਹਰਾ ਆ, ਪੂਰੀ ਪੰਚਾਇਤ ਬੀਬੀ ਰਾਣੀ ਜੀ ਆ, ਬਲਵੀਰ ਕਲੇਰ ਜੀ ਆ, ਪ੍ਰਦੀਪ ਸਿੰਘ ਜੀ ਆ, ਸਾਰੇ ਤੁਸੀਂ। ਔਰ ਉਹਦੇ 'ਚ ਜਿਹੜਾ ਜਾਣਕਾਰ ਹੁੰਦਾ, ਉਹਨੇ ਜਾਣਕਾਰ ਨੇ ਗਾਈਡ ਕਰਨਾ ਹੁੰਦਾ ਕਿੱਥੇ ਕਮੀ ਰਹਿ ਗਈ, ਕਿੱਥੇ ਪੇਸ਼ੀ ਰਹਿ ਗਈ। ਇਹਦੇ 'ਚ ਸਾਨੂੰ ਇਹ ਨਜ਼ਰ ਆਇਆ ਕਿ ਪੰਚਾਇਤ ਸੈਕਟਰੀ ਨੇ ਇਹਦੇ 'ਚ ਥੋੜ੍ਹੀ ਅਣਗਹਿਲੀ ਰੱਖੀ ਆ, ਇਹ ਵਿਵਾਦ ਐਡਾ ਵਧਿਆ ਆ। ਉਹਦੇ ਲਈ ਅਸੀਂ ਡਿਪਾਰਟਮੈਂਟ ਨੂੰ ਇਹ ਨਿਰਦੇਸ਼ ਜਾਰੀ ਕਰ ਦਿੱਤਾ ਆ, ਉਹਦੀ ਤੁਰੰਤ ਪ੍ਰਭਾਵ ਦੇ ਨਾਲ ਬਦਲੀ ਇੱਥੋਂ ਕਰ ਦਿੱਤੀ ਜਾਵੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਪੰਜਾਬ ਦੇ ਚੇਅਰਮੈਨ ਐਸਸੀ ਕਮਿਸ਼ਨ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਸਾਡੇ ਪਿੰਡ ਆਏ ਸੀਗੇ ਔਰ ਜੋ ਵੀ ਸਾਡੇ ਕਈ ਦਿਨਾਂ ਤੋਂ ਤੁਸੀਂ ਦੇਖ ਰਹੇ ਆ ਪੰਚਾਇਤੀ ਜ਼ਮੀਨ ਦਾ ਵਿਵਾਦ ਚੱਲਦਾ ਪਿਆ ਆ ਔਰ ਵਿਵਾਦ ਚੱਲਦੇ ਚੱਲਦੇ ਇੰਨਾ ਕੁਝ ਹੋਇਆ, ਕੁਝ ਬਾਹਰਲੇ ਸ਼ਰਾਰਤੀ ਅਨਸਰਾਂ ਨੇ ਇਸ ਨੂੰ ਹਵਾ ਦੇ ਕੇ ਗਲਤ ਰੰਗਤ ਦਿੱਤੀ ਗਈ, ਪਰ ਫਿਰ ਵੀ ਅਸੀਂ ਸਾਡੀ ਪੰਚਾਇਤ ਪਿੰਡ ਦੇ ਵਿੱਚ ਕੋਈ ਵੀ ਇੱਦਾਂ ਦਾ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਪਰ ਕੁਝ ਕੁ ਲੋਕਾਂ ਵੱਲੋਂ ਬਹੁਤ ਜ਼ੋਰ ਲਾਇਆ ਗਿਆ। ਅੱਜ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨੇ ਸਾਡੇ ਪਿੰਡ ਦਾ ਦੌਰਾ ਕੀਤਾ ਔਰ ਮੌਕਾ ਦੇਖਿਆ ਆ ਕੇ। ਮੌਕਾ ਦੇਖਦੇ ਹੋਏ ਜੋ ਵੀ ਮੌਕੇ ਦੇ ਵਿੱਚ ਪਾਇਆ ਗਿਆ, ਉਸ ਨੂੰ ਨੁਮਾਇੰਦਾ ਕਰਦੇ ਹੋਏ ਸਾਨੂੰ ਗੜ੍ਹੀ ਸਾਹਿਬ ਨੇ ਸਮਝਾਇਆ ਔਰ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਔਰ ਅਸੀਂ ਉਸ ਤੋਂ ਬਾਅਦ ਪੰਚਾਇਤ ਸਾਰੀ ਇਸ ਫੈਸਲੇ 'ਤੇ ਪਹੁੰਚੇ ਹਾਂ, ਜੋ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਦੇ ਭਾਵਨਾ ਨੂੰ ਠੇਸ ਪਹੁੰਚੀ ਆ ਔਰ ਜਾਣੇ ਅਣਜਾਣੇ ਦੇ ਵਿੱਚ ਰੱਖ ਲਓ, ਕਿਉਂਕਿ ਜੋ ਵੀ ਕੰਧਾਂ ਪੰਚਾਇਤ ਦੀ ਜ਼ਮੀਨ ਵਿੱਚ ਪਈਆਂ ਸੀਗੀਆਂ, ਪਰ ਉਹਦਾ ਸੋਲਵ ਆਊਟ ਸਾਡਾ ਹੋ ਗਿਆ ਅੱਜ। ਬੜੇ ਅਸੀਂ ਧੰਨਵਾਦੀ ਹਾਂ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਦੇ, ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦਾ ਮਸਲਾ ਸੋਲਵ ਆਊਟ ਕੀਤਾ। ਨਹੀਂ ਤਾਂ ਬੰਦੇ ਤਾਂ ਸਾਡੇ ਪਿੰਡ ਬਹੁਤ ਆਏ, ਬਹੁਤ ਗਏ, ਪਰ ਕਿਸੇ ਨੇ ਪੰਚਾਇਤ ਨੂੰ ਇੰਨਾ ਗਾਈਡ, ਕੋਈ ਸਲਾਹ ਨਹੀਂ ਕੀਤੀ ਔਰ ਆਪਣੀਆਂ ਆ ਕੇ ਗੱਲਾਂ ਕਰਕੇ ਜਾਂਦੇ ਰਹੇ ਆ। ਅੱਜ ਅਸੀਂ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਸਾਡੇ ਦੇ ਫਰਿਸ਼ਤਾ ਬਣ ਕੇ ਆਏ, ਸਾਡੇ ਪਿੰਡ ਦੇ ਮਸਲੇ ਨੂੰ ਹੱਲ ਕੀਤਾ ਔਰ ਸਾਡੇ ਭਾਈਚਾਰਕ ਸਾਂਝ ਨੂੰ ਵਧਾਇਆ। ਸਾਡੀ ਭਾਈਚਾਰਕ ਸਾਂਝ ਸਾਨੂੰ ਜ਼ਿਆਦਾ ਜ਼ਰੂਰੀ ਆ। ਸਾਨੂੰ ਇਹ ਜ਼ਮੀਨਾਂ ਦਾ ਇੰਨਾ ਨਹੀਂ ਹੈਗਾ ਜਿੰਨਾ ਸਾਨੂੰ ਭਾਈਚਾਰਕ ਸਾਂਝ ਚਾਹੀਦੀ ਆ। ਔਰ ਪਿੰਡ ਵਾਸੀ, ਸਾਰੇ ਪਿੰਡ ਵਾਸੀਆਂ ਵੱਲੋਂ ਅਸੀਂ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਦਾ ਧੰਨਵਾਦ ਕਰਦੇ ਹਾਂ। ਔਰ ਅਸੀਂ ਪਿੰਡੋਂ ਮਤਾ ਪਾ ਕੇ ਆ ਕੇ ਸਰ ਨੂੰ ਅਸੀਂ ਵਿਸ਼ਵਾਸ ਦਿਵਾਇਆ ਵੀ ਅੱਗੇ ਵੀ ਪਿੰਡ ਵਿੱਚ ਅਸੀਂ ਭਾਈਚਾਰਕ ਸਾਂਝ ਇੱਦਾਂ ਬਰਕਰਾਰ ਰੱਖਾਂਗੇ, ਜਿੱਦਾਂ ਸਾਡੇ ਇਹਨਾਂ ਨੇ ਅੱਜ ਆ ਕੇ ਸਿਰ ਮਿਲਾਏ ਆ ਔਰ ਸਾਡੇ ਮੇਲ ਮਿਲਾਪ ਕਰਾਏ ਆ। ਅਸੀਂ ਧੰਨਵਾਦ ਕਰਦੇ ਹਾਂ। ਇੱਦਾਂ ਦੇ ਯੋਧੇ ਪੈਦਾ ਹੋਣੇ ਜ਼ਰੂਰੀ ਆ ਪੰਜਾਬ ਦੇ ਵਿੱਚ, ਜੋ ਕਿ ਆਪਸੀ ਜੋ ਰੰਜਿਸ਼ਾਂ ਆ ਉਹਨਾਂ ਨੂੰ ਦੂਰ ਕਰਦੇ ਆ। ਔਰ ਹੋਰ ਵੀ ਅਸੀਂ ਦੇਖਿਆ ਯੂਟਿਊਬ ਚੈਨਲ ਦੇ ਉੱਪਰ ਆਉਂਦਾ ਹੀ ਰਹਿੰਦਾ ਵੀ ਕਿੰਨੇ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਕਿੰਨਾ ਵਧੀਆ ਕੰਮ ਕਰਦੇ ਆ। ਔਰ ਸਾਨੂੰ ਲੱਗਦਾ ਸੀਗਾ ਵੀ ਸਾਨੂੰ ਕੋਈ ਇੱਦਾਂ ਦਾ ਸਾਨੂੰ ਚਾਹੀਦਾ ਲੀਡਰ ਜੋ ਆ ਕੇ ਸਾਡਾ ਸਮਝੌਤਾ ਕਰਾਵੇ ਔਰ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਦਾ ਪੰਚਾਇਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਿਬੜਿਆ ਕੀ ਹੈ ਸਰਪੰਚ ਸਾਹਿਬ, ਦੋਨੇ ਧਿਰਾਂ ਸਹਿਮਤ ਹੋ ਗਈਆਂ ਤੁਹਾਡੀਆਂ?
ਹਾਂਜੀ, ਸਾਡੀਆਂ ਦੋਨੇ ਧਿਰਾਂ ਸਹਿਮਤ ਹੋ ਗਈਆਂ ਜੀ। ਹਾਂਜੀ।
ਕਿੱਦਾਂ ਮਾਮਲਾ ਸ਼ਾਰਟ ਆਊਟ ਕਿੱਦਾਂ ਹੋਇਆ?
ਮਾਮਲਾ ਸ਼ਾਰਟ ਆਊਟ ਜੀ, ਜਿਹੜੇ ਪੰਚਾਇਤ ਦੀ ਜਗ੍ਹਾ 'ਚ ਕੰਧ ਪਈ ਸੀਗੀ ਪਹਿਲਾਂ, ਢਾਈ ਗਈ ਆ ਪੰਚਾਇਤ ਵੱਲੋਂ, ਠੀਕ ਹੈ ਜੀ, ਉਹਦਾ ਵਿਵਾਦ ਚੱਲਦਾ ਸੀ, ਉਹ ਸਭ ਸਾਡਾ ਕਮੇਟੀ ਨਾਲ ਸੋਲਵ ਆਊਟ ਹੋ ਗਿਆ ਆ, ਸਾਰਾ ਸਮਝੌਤਾ ਹੋ ਗਿਆ। ਔਰ ਉਹ ਜਿਹੜੀ ਜ਼ਮੀਨ ਆ, ਪੰਚਾਇਤੀ ਜ਼ਮੀਨ ਆ, ਉਹ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਜੋ ਵੀ ਭਾਵਨਾਵਾਂ ਸੀਗੀਆਂ ਸੰਗਤ ਦੀਆਂ ਵੀ ਕਮਿਊਨਿਟੀ ਹਾਲ ਬਣਾਉਣ ਦੀਆਂ, ਉਹ ਮਤਾ ਪਾ ਕੇ ਅਸੀਂ ਉੱਪਰ ਪ੍ਰਵਾਨਗੀ ਦੇ ਭੇਜ ਰਹੇ ਹਾਂ ਜੀ ਅੱਜ।
ਠੀਕ ਆ, ਕਿੰਨੀ ਜਗ੍ਹਾ ਸਰ ਦਿੱਤੀ ਤੁਸੀਂ ਉਹਨਾਂ ਨੂੰ, ਕਮੇਟੀ ਨੂੰ ਤੁਸੀਂ?
ਕਮੇਟੀ ਨੂੰ ਜੀ 2 ਕਨਾਲ 13 ਮਰਲੇ ਜਗ੍ਹਾ ਦਿੱਤੀ ਗਈ ਹੈ।
ਹੁਣ ਕਮਿਊਨਿਟੀ ਹਾਲ ਬਣੂਗਾ ਉੱਥੇ?
ਹਾਂਜੀ, ਕਮਿਊਨਿਟੀ ਹਾਲ ਬਣੂਗਾ ਜੀ।
ਪਰਚਾ ਪੁਰਚਾ ਵੀ ਚੱਲਦਾ ਸੀ ਇਸ ਮਾਮਲੇ 'ਚ ਕੋਈ?
ਹਾਂਜੀ, ਇਸ ਮਾਮਲੇ ਦੇ ਵਿੱਚ ਅਸੀਂ ਕੇਸ ਦਰਜ ਹੋਏ ਸੀਗੇ ਤੇ ਉਹ ਹਾਲੇ ਰਿਟਾਂ ਸੀਗੀਆਂ ਗਈਆਂ ਜੀ, ਉਹ ਵਾਪਸ ਹੋਣੀਆਂ ਸਾਰਾ ਕੁਝ।
ਦੋਨਾਂ ਧਿਰਾਂ ਦੀ ਸਹਿਮਤੀ ਹੋ ਗਈ ਸੀ ਤੇ?
ਹਾਂਜੀ, ਹਾਂਜੀ, ਇੱਥੇ ਦੋਨਾਂ ਧਿਰਾਂ ਦੀ ਸਹਿਮਤੀ ਹੋ ਗਈ ਆ, ਹਾਲੇ ਕੇਸ ਕੋਈ ਲੱਗਾ ਨਹੀਂ ਹੈਗਾ, ਸਿਰਫ ਰਿਟਾਂ ਸੀਗੀਆਂ, ਉਹ ਵਾਪਸ ਹੋ ਗਈਆਂ ਜੀ। ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਸਰਪੰਚ ਪਿੰਡ ਧੁਲੇਤਾ।
ਠੀਕ ਹੈ।